ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਅੱਜ ਆਪਾਂ 16 ਦਸੰਬਰ ਨੂੰ ਵੀਡੀਓ ਕਵਰ ਕਰ ਰਹੇ ਹਾਂ ਆਪਣੇ ਫਾਰਮ ਤੋਂ। 16 ਦਸੰਬਰ 2024, ਦਿਨ ਸੋਮਵਾਰ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਅੱਜ ਆਪਣੇ ਫਾਰਮ ਤੇ 35 ਗਾਵਾਂ ਸੇਲ ਵਾਸਤੇ ਹਾਜ਼ਰ ਨੇ। ਤੁਸੀਂ ਦੇਖ ਸਕਦੇ ਹੋ, ਕੱਲੀ ਕੱਲੀ ਗਾਂ ਆਪਾਂ ਤੁਹਾਨੂੰ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਬਹੁਤ ਵੀਰਾਂ ਦੀ, ਫਾਰਮਰਾਂ ਦੀ ਡਿਮਾਂਡ ਸੀ ਵੀ ਆਪਾਂ ਨੂੰ ਚੰਗੇ ਦੁੱਧ ਵਾਲੀਆਂ ਗਾਵਾਂ ਚਾਹੀਦੀਆਂ ਨੇ, 20 ਤੋਂ ਲੈ ਕੇ 40 ਲੀਟਰ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੋਊਗਾ ਕਿ ਵੀਡੀਓ ਦੇ ਐਂਡ ਤੱਕ ਬਣੇ ਰਹੋ। ਅੱਜ ਆਪਣੇ ਕੋਲੇ ਫਾਰਮ ਵਾਲੇ ਪੀਸ ਟੌਪ ਤੋਂ ਟੌਪ ਵੱਛੀਆਂ ਨੇ, ਜਿਨ੍ਹਾਂ ਦੀ ਮਿਲਕ ਕਪੈਸਿਟੀ 20 ਤੋਂ ਲੈ ਕੇ 40 ਲੀਟਰ ਤੱਕ ਦੀ ਹੋਊਗੀ। 35 ਗਾਵਾਂ ਸੇਲ ਵਾਸਤੇ ਹਾਜ਼ਰ ਨੇ। 16 ਦਸੰਬਰ ਨੂੰ ਆਪਾਂ ਵੀਡੀਓ ਕਵਰ ਕਰਦੇ ਹਾਂ। ਸੋ ਜਿਹੜੇ ਮੇਰੇ ਵੀਰ ਆਪਣੇ ਵੀਡੀਓ ਨੂੰ ਫੇਸਬੁੱਕ ਜਾਂ ਇੰਸਟਾਗ੍ਰਾਮ ਤੇ ਦੇਖਦੇ ਹੋ, ਆਪਣਾ ਪੇਜ ਨੂੰ ਫੋਲੋ ਕਰ ਲਿਓ। ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਤੁਸੀਂ ਆ ਬੱਚੇ ਬੱਝੇ ਦੇਖ ਸਕਦੇ ਹੋ। 35 ਗਾਵਾਂ ਦੇ ਵਿੱਚੋਂ 10-12 ਗਾਵਾਂ ਜਿਹੜੀਆਂ ਤਾਜ਼ੀਆਂ ਸੂਈਆਂ ਹੋਈਆਂ ਨੇ ਤੇ 15 ਗਾਵਾਂ ਨੇ ਜਿਹੜੀਆਂ ਉਹ ਹਜੇ ਸੂਣ ਵਾਲੀਆਂ ਨੇ। ਤੁਸੀਂ ਦੇਖ ਸਕਦੇ ਹੋ, ਕੱਚੀਆਂ ਵਹਿੜਾਂ ਨੇ, ਹਫਤੇ ਤੋਂ 10 ਦਿਨ ਦੀਆਂ, ਫੁੱਲ ਬਰੀਡ ਦੇ ਵਿੱਚ ਜਰਸੀ, ਜਰਸੀ ਕ੍ਰਾਸ, ਐਰਸ਼ਾਇਰ, ਹਰ ਤਰ੍ਹਾਂ ਦਾ ਤੁਹਾਨੂੰ ਨਗੀਨਾ ਮਿਲੂਗਾ ਆਪਣੇ ਫਾਰਮ ਤੇ। ਅਸੀਂ ਸਕਦੇ ਹੋ ਟੌਪ ਬੱਚਾ, ਦੋ ਦੰਦ ਜਰਸੀ ਬੱਚਾ ਗਾ ਤੇ ਬਿਊਟੀ ਦੇ ਵਿੱਚ ਵੱਛੀਆਂ ਬਹੁਤ ਚੰਗੀਆਂ ਨੇ, ਵਾਈਟ ਵੱਛੀਆਂ ਨੇ ਫਾਰਮ ਦੇ ਵਾਲੀਆਂ, ਚੰਗੇ ਰਿਕਾਰਡ ਵਾਲੀਆਂ। ਇਹ ਕੱਚੀਆਂ ਨੇ, ਹਫਤੇ ਤੋਂ 10 ਦਿਨ ਦੀਆਂ ਕੱਚੀਆਂ ਨੇ। ਤੁਸੀਂ ਦੇਖ ਸਕਦੇ ਹੋ, ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਤੁਹਾਨੂੰ ਬਹੁਤ ਤੁਹਾਡੇ ਲਈ ਕੰਮ ਦੀ ਵੀਡੀਓ ਰਹੂਗੀ, ਕਿਉਂਕਿ ਆਪਣੇ ਕੋਲ ਜਿਹੜਾ ਰੇਟ ਆ ਉਹ ਵੀ ਆਪਣਾ 60,000 ਤੋਂ ਲੈ ਕੇ ਸਟਾਰਟ ਆ। ਕੱਚੀਆਂ ਵਹਿੜਾਂ ਨੇ, ਹਫਤੇ 10 ਦਿਨ ਦੀਆਂ। ਟੋਟਲ 35 ਗਾਵਾਂ ਆਪਣੇ ਫਾਰਮ ਤੇ ਸੇਲ ਵਾਸਤੇ ਹਾਜ਼ਰ ਨੇ, ਜਿਹਦੇ ਵਿੱਚ ਤੁਹਾਨੂੰ ਹਰ ਬਰੀਡ ਦਾ ਪਸ਼ੂ ਮਿਲੂਗਾ, ਸੇਲ ਵਾਸਤੇ ਹਾਜ਼ਰ ਹੋਊਗਾ ਗਾ। ਸੋ ਕਰਦੇ ਹਾਂ ਸਟਾਰਟ ਆਪਾਂ ਇੱਕ ਨੰਬਰ ਤੋਂ ਵੀਡੀਓ। ਸੂਈਆਂ ਹੋਈਆਂ ਗਾਵਾਂ ਵੱਲੋਂ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਆਹ ਵੱਛੀ ਜਿਹੜੀ ਕੱਚੀ ਖੁਰਲੀ ਤੇ ਖੜੀ ਹੈ, ਰਾਤ ਦੀ ਡਿਲੀਵਰੀ ਹੋਈ ਆ। ਪਹਿਲੇ ਸੂਏ ਦਾ ਰਿਕਾਰਡ 25-26 ਕਿਲੋ ਦਾ ਇਹਦਾ ਰਿਕਾਰਡ ਆ। ਕੁਛ ਵਹਿੜਾਂ ਆਪਣੀਆਂ ਇੱਧਰ ਅੰਦਰ ਵੀ ਖੜੀਆਂ ਨੇ। ਸੋ ਲਾਸਟ ਤੱਕ ਵੀਡੀਓ ਦੇ ਬਣੇ ਰਹੋ। ਸੋ ਦੇਖ ਸਕਦੇ ਹੋ, ਇਹ ਵੀ ਵਹਿੜਾਂ ਕੱਚੀਆਂ ਨੇ ਹਜੇ, ਕੁਛ ਵਹਿੜਾਂ ਅੰਦਰ ਖੜੀਆਂ ਨੇ ਆਪਣੀਆਂ ਇਹ। ਸੋ ਆਪਾਂ ਵੀਡੀਓ ਸਟਾਰਟ ਕਰਦੇ ਹਾਂ ਇੱਕ ਨੰਬਰ ਤੋਂ। ਆਪਾਂ ਇੱਕ ਦੋ ਗਾਵਾਂ ਤੋਰ ਕੇ ਦਿਖਾਵਾਂਗੇ, ਕਿਉਂਕਿ ਵੀਡੀਓ ਫਿਰ ਜ਼ਿਆਦਾ ਗਾਵਾਂ ਤੋਰਾਂਗੇ ਤਾਂ ਲੰਬੀ ਹੋ ਜੂਗੀ। ਜਿਹੜਾ ਵੀ ਮੇਰਾ ਵੀਰ ਕੱਲ੍ਹ ਨੂੰ 17 ਤਰੀਕ ਨੂੰ ਆਪਣੇ ਫਾਰਮ ਤੇ ਆਊਗਾ, ਖਾਲੀ ਨਹੀਂ ਮੁੜੂਗਾ, ਕਿਉਂਕਿ ਆਪਣੇ ਫਾਰਮ ਤੇ 15 ਵਹਿੜਾਂ, 15 ਤੋਂ 18 ਵਹਿੜਾਂ ਗੱਭਣ ਤੇ 10-12 ਵਹਿੜਾਂ ਤਾਜ਼ੀਆਂ ਸੂਈਆਂ ਹੋਈਆਂ ਹਾਜ਼ਰ ਨੇ। ਇੱਕ ਨੰਬਰ ਤੇ ਵੱਛੀ, ਪਹਿਲਾ ਸੂਆ ਵੱਛੀ ਸੂ ਰਹੀ ਆ, ਹਜੇ ਇਹਦੀ ਡਿਲੀਵਰੀ ਹੋ ਰਹੀ ਆ। ਆ ਦੋ ਵੱਛੀਆਂ ਤੋਰੋ ਪੁੱਤ, ਆ ਜਾਓ। ਸੋ ਇੱਕ ਨੰਬਰ ਤੇ ਪਲੂਣ ਵੱਛੀ ਦੀ ਡਿਲੀਵਰੀ ਹੋ ਰਹੀ ਹੈ, ਇਹਦੀ ਵੀਡੀਓ ਤੁਹਾਨੂੰ WhatsApp ਤੇ ਆਪਾਂ ਭੇਜ ਦਾਂਗੇ। ਸੋ 2 ਤੇ 3 ਨੰਬਰ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ। 2 ਨੰਬਰ ਵਾਲੀ ਵੱਛੀ ਮਗਰ ਵੱਛੀ ਆ ਇਹਦੇ ਮਗਰ, ਵੱਛੀ ਆ। ਸੋ 3 ਨੰਬਰ ਵਾਲੀ ਮਗਰ ਮੇਲ ਕਾਫ ਆ, ਵੱਛਾ ਗਾ। ਸੋ ਚੰਗੇ ਰਿਕਾਰਡ ਵਾਲੀਆਂ ਨੇ ਇਹ, 30 ਤੋਂ ਲੈ ਕੇ 40 ਲੀਟਰ ਤੱਕ ਦਾ ਰਿਕਾਰਡ ਆ ਮੈਂ ਇਹਨਾਂ ਦਾ। ਮਿਲਕ ਕਪੈਸਿਟੀ ਤੁਹਾਨੂੰ ਤੋਰ ਕੇ ਦਿਖਾਵਾਂਗੇ। ਵਹਿੜਾਂ ਨਗੀਨੇ ਹੀ ਨੇ ਇਹ, ਦੋ ਟੌਪ ਦੇ ਨਗੀਨੇ ਤੋਰਾਂਗੇ ਅੱਗੇ ਗਾਹਾਂ। ਵਹਿੜਾਂ ਸੂਈਆਂ ਹੋਈਆਂ ਨੇ, ਮੋਟਾ ਮੋਟਾ ਕੈਮਰਾ ਸਾਰੀਆਂ ਤੇ ਮੰਗਾ ਦਾਂਗੇ। ਕੋਈ ਮੇਰਾ ਵੀਰ ਖਾਲੀ ਨਹੀਂ ਮੁੜੂਗਾ, ਕਿਉਂਕਿ 35 ਗਾਵਾਂ ਕਹਿਣ ਦੀ ਗੱਲ ਹੁੰਦੀ ਆ, ਆਪਣੇ ਫਾਰਮ ਤੇ Sidhu Dairy Farm Kalala ਤੇ ਹਾਜ਼ਰ ਮਿਲਣਗੀਆਂ, ਤਾਜ਼ੀਆਂ ਸੂਈਆਂ ਹੋਈਆਂ, ਬੱਚਿਆਂ ਦੇ ਨਾੜੂਏ ਨਾਲ ਨੇ। ਫਿਲਹਾਲ ਤੁਸੀਂ ਦੋ ਟੌਪ ਦੇ ਨਗੀਨੇ ਤੁਰਦੇ ਦੇਖੋ, ਡਾਇਮੰਡ ਪੀਸ ਨੇ, ਆਪਣੇ ਫਾਰਮ ਦੀ ਸ਼ਾਨ ਨੇ। ਤੁਸੀਂ ਦੇਖ ਸਕਦੇ ਹੋ, ਹਵਾਨੇ ਜੱਜ ਕਰਿਓ ਤੁਸੀਂ, ਮਿਲਕ ਵੇਨ ਦੂਰੋਂ ਦਿਖਾਈ ਦਊ, ਲੇਵਿਆਂ ਤੇ ਨਾੜਾਂ ਜਿਹੜੀਆਂ ਉਹ ਦੂਰੋਂ ਦਿਖਾਈ ਦੇਣਗੀਆਂ ਦੋਨੇ ਵੱਛੀਆਂ ਦੇ। ਟੌਪ ਦੇ ਨਗੀਨੇ ਨੇ। ਲੈ ਚਲੋ ਅੰਦਰ, ਘੁਮਾ ਕੇ ਲੈ ਚਲੋ ਅੰਦਰ। ਸੋ ਦੇਖੋ ਫੇਸ ਕੁਆਲਿਟੀ ਵੱਛੀਆਂ ਦੀ। ਦੁਬਾਰਾ ਤੂੰ ਰੋਕ ਲਾ। ਸੋ ਇੱਕ ਵਾਰੀ ਘੁਮਾ ਕੇ ਮੈਂ ਕੈਮਰਾ ਮਾਰਦਾ ਵੱਛੀਆਂ ਤੇ, ਵੱਛੀਆਂ ਦੇ ਹਵਾਨੇ ਚੈੱਕ ਕਰਿਓ, ਕੰਪੈਕਟ ਅਡਰ ਨੇ, ਹਵਾਨੇ ਤੇ ਨਾੜਾਂ ਤੁਹਾਨੂੰ ਦੂਰੋਂ ਦਿਖਾਈ ਦਿੰਦੀਆਂ ਹੋਣਗੀਆਂ। ਲੈ ਚਲੋ ਅੰਦਰ ਪੁੱਤ, ਲੈ ਚਲੋ ਅੰਦਰ। ਸੋ 2 ਤੇ 3 ਨੰਬਰ ਵੱਛੀਆਂ ਤੁਹਾਨੂੰ ਤੋਰ ਕੇ ਦਿਖਾਈਆਂ ਨੇ। ਹਾਈ ਮਿਲਕ ਕਪੈਸਿਟੀ ਰਹੂਗੀ। ਕੋਈ ਮੇਰਾ ਵੀਰ ਜੋੜਾ ਲੈਣਾ ਚਾਹੁੰਦਾ ਹੋਇਆ, ਫੁੱਲ ਮਾਣ ਤਾਣ ਕੀਤਾ ਜਾਊਗਾ ਜੋੜੇ 'ਚ ਵੀ। ਇੱਕ ਦੇ ਮਗਰ ਵੱਛੀ ਆ ਤੇ ਦੂਜੀ ਦੇ ਮਗਰ ਵੱਛਾ ਗਾ, ਫੁੱਲ ਮਾਣ ਤਾਣ ਕਰਾਂਗੇ। ਹਾਈ ਮਿਲਕ ਕਪੈਸਿਟੀ ਵਾਲੀਆਂ ਨੇ। ਕੋਈ ਮੇਰਾ ਵੀਰ ਚੰਗੀ ਪੇਮੈਂਟ ਇਨਵੈਸਟ ਕਰਨੀ ਚਾਹੁੰਦਾ, ਫਾਰਮ ਦੀ ਸਟਾਰਟਿੰਗ ਕਰਨੀ ਆ, ਵੀ ਮੰਨ ਕੇ ਚਲੋ ਸਾਡੇ ਫਾਰਮ ਤੋਂ 40 ਲੀਟਰ ਤੋਂ ਸਟਾਰਟਿੰਗ ਹੋਵੇ, ਤੇ ਉਹ ਵੀਰ ਆਪਾਂ ਨੂੰ ਜ਼ਰੂਰ ਫੋਨ ਲਾਇਓ। ਆਪਾਂ ਸਾਰਾ ਵੱਛੀਆਂ ਦਾ ਰਿਕਾਰਡ ਆ ਇਹਨਾਂ ਦਾ ਤੁਹਾਨੂੰ ਤੋਰ ਕੇ ਦਿਖਾ ਤੀਆਂ, 2 ਤੇ 3 ਨੰਬਰ। ਅੱਗੇ 4 ਨੰਬਰ ਵੱਛੀ ਸੂਈ ਹੋਈ ਆ, ਪਲੂਣ ਵੱਛੀ ਦੰਦਾਂ 'ਚ ਆ। ਫੇਸ ਕੁਆਲਿਟੀ ਦੇਖ ਸਕਦੇ ਹੋ, ਪਹਿਲਣ ਵੱਛੀ ਆ, ਦੰਦਾਂ ਦੇ ਵਿੱਚ ਸੂਈ ਹੋਈ ਆ। ਅੱਗੇ ਵੱਛੀ ਸੂਣ ਵਾਲੀ ਆ। ਇਹਦਾ ਰਿਕਾਰਡ ਬਹੁਤ ਚੰਗਾ, ਇਹਦਾ 35-36 ਕਿਲੋ ਦਾ ਰਿਕਾਰਡ ਆ ਪਲੂਣ ਦਾ। ਅੱਗੇ ਵੱਛੀਆਂ ਗੱਭਣ ਨੇ ਇਹ। ਸੋ ਆਹ ਵੱਛੀਆਂ ਸਾਰੀਆਂ ਸੂਈਆਂ ਹੋਈਆਂ ਨੇ। ਆਹ ਜਿਹੜਾ ਲੋਟ ਆ 7 9 8 9 ਗਾਵਾਂ ਦਾ ਲੋਟ ਆ, ਸਾਰੀਆਂ 20 ਤੋਂ ਲੈ ਕੇ 25 ਲੀਟਰ ਵਾਲੀਆਂ ਗਾਵਾਂ ਨੇ। ਆਪਾਂ ਕੱਲੀ ਕੱਲੀ ਗਾਂ ਤੁਹਾਨੂੰ ਦਿਖਾ ਦਾਂਗੇ। 20 ਤੋਂ 25 ਲੀਟਰ ਵਾਲੀਆਂ ਨੇ, ਪਹਿਲਾ ਦੂਜਾ ਸੂਆ ਮਿਲ ਜਾਣਗੀਆਂ। ਮੋਟੀ ਮੋਟੀ ਤੁਸੀਂ ਆਹ ਵੱਛੀ ਦੇਖ ਸਕਦੇ ਹੋ, ਤਾਜ਼ੀ ਸੂਈ ਆ। ਇਹ ਵੱਛੀ ਵੀ ਤਾਜ਼ੀ ਸੂਈ ਆ। ਐਰ ਸ਼ਹਿਰ ਵੀ ਆਪਣੇ ਕੋਲੇ ਆ। ਜਰਸੀ, ਜਰਸੀ ਥੱਲੇ ਕੋਈ ਮੇਰਾ ਵੀਰ 18 19 ਕਿਲੋ ਦੋ ਟਾਈਮ ਚਵਾਈ ਕਰਕੇ ਲਿਜਾ ਸਕਦਾ। ਦੇਖ ਸਕਦੇ ਹੋ, 18 19 ਲੀਟਰ ਚਵਾਈ ਕਰਕੇ ਲਿਆ। ਸਾਰੀਆਂ ਵੱਛੀਆਂ 20 ਤੋਂ ਲੈ ਕੇ 25 ਲੀਟਰ ਵਾਲੀਆਂ ਨੇ, ਇਹ ਸ਼ੈੱਡ 'ਚ ਖੜੀਆਂ ਨੇ ਜਿਹੜੀਆਂ। ਸੋ ਇਹਨਾਂ ਦੇ ਬੱਚੇ ਤੁਸੀਂ ਆਹ ਬੱਚੇ ਦੇਖ ਸਕਦੇ ਹੋ ਮਗਰ, ਸਾਰੇ ਤਾਜ਼ੀਆਂ ਸੂਈਆਂ ਹੋਈਆਂ ਨੇ। ਆਹ ਵੱਛੀ ਤੋਰ ਪੁੱਤ, ਆਹ ਖੁਰਲੀ ਵਾਲੀ ਵੱਛੀ ਤੋਰੋ। ਆਹ ਵੱਛੀ ਰਾਤ ਸੂਈ ਆ, ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ। ਕੱਲਾ ਕੱਲਾ ਨਿਖੜਵਾਂ ਥਣ ਆ, ਤੁਸੀਂ ਦੇਖੋ ਗੁੱਲੇ ਵਾਲਾ ਥਣ। ਕੋਈ ਮੇਰਾ ਵੀਰ ਹੱਥੀਂ ਚੁਆਈ ਦਾ ਚਾਹਵਾਨ ਹੋਵੇ, ਉਹ ਵੀਰ ਲਈ ਸੁਨਹਿਰੀ ਮੌਕਾ ਹੋਊਗਾ। 26 27 ਕਿਲੋ ਦੁੱਧ ਇਹਨੇ ਪਲੂਣ ਨੇ ਦਿੱਤਾ, ਦੂਜਾ ਸੂਆ, ਰਾਤ ਸੂਈ ਆ। ਤੋਰ ਪੁੱਤ ਵੱਛੀ। ਹਾਈਟ ਲੈਂਥ ਦੇਖਿਓ ਵੱਛੀ ਦੀ, ਹੱਥੀਂ ਚੁਆਈ ਵਾਲਾ, ਥੁੱਦੇ ਪਾਸੇ ਬਹਿ ਕੇ ਚੋਣ ਵਾਲਾ ਥਣ ਲੱਗਿਆ ਹੋਇਆ, ਮੋਟਾ ਗੁੱਲੇ ਵਾਲਾ ਥਣ ਜਿਹਨੂੰ ਕਹਿੰਦੇ ਆਪਾਂ। ਜੇਰ ਇਹਦੀ ਆ ਪ੍ਰੋਪਰ ਪੈ ਚੁੱਕੀ ਆ, ਸਾਰੀ ਜੇਰ ਆਪਣੇ ਘਰੇ ਪਈ ਆ, ਵੀਡੀਓ ਬਣੀ ਹੋਈ ਆ, ਦੇਖ ਸਕਦੇ ਹੋ ਜੇਰ ਪ੍ਰੋਪਰ ਪੈ ਚੁੱਕੀ ਆ। ਫਿਲਹਾਲ ਵੱਛੀ ਨੂੰ ਤੁਰਦੀ ਨੂੰ ਦੇਖਿਓ ਤੁਸੀਂ। ਮਗਰ ਇਹਦੇ ਮੇਲ ਕਾਫ ਆ। ਤੋਰ ਪੁੱਤ। ਸੋ ਦੇਖੋ ਹਾਈਟ ਲੈਂਥ ਵੱਛੀ ਦੀ, ਹਵਾਨਾ ਦੇਖੋ, ਹਵਾਨੇ ਤੇ ਨਾੜਾਂ ਦਿਖਾਈ ਦਿੰਦੀਆਂ। 26 27 ਕਿਲੋ ਪਲੂਣ ਦਾ ਰਿਕਾਰਡ ਆ, ਦੂਜਾ ਸੂਆ ਵੱਛੀ ਸੂਈ ਆ, ਦੇਖ ਸਕਦੇ ਹੋ ਕੰਪੈਕਟ ਅਡਰ ਆ ਪੂਰਾ।
ਫੁੱਲ ਬਰੀਡ ਦੇ ਵਿੱਚ ਵੱਛੀ ਆ, ਹਾਈਟ ਲੈਂਥ ਫੁੱਲ ਆ, ਕੱਦ ਹਵਾਨਾ ਫੁੱਲ ਆ, ਦੇਖ ਸਕਦੇ ਹੋ ਤੁਸੀਂ। ਇਹ ਖੁਰਲੀ ਦੇ ਬਾਹਰ ਕੱਚੇ ਥਾਂ ਤੇ ਬੰਨ੍ਹੀ, ਰਾਤ ਦੀ ਸੂਈ ਹੋਈ ਆ, ਜੇਰ ਪ੍ਰੋਪਰ ਡਨ ਆ। ਸੋ ਇਸ ਤੋਂ ਇਲਾਵਾ ਤੁਸੀਂ ਇੱਧਰ ਦੇਖ ਸਕਦੇ, ਸੋ ਇੱਧਰ ਆ ਬੱਸੀਆਂ ਸਾਰੀਆਂ ਹੀ ਹਫਤੇ ਤੋਂ 10 ਦਿਨ ਦੀਆਂ ਕੱਚੀਆਂ ਨੇ। ਮੈਂ ਪਹਿਲਾਂ ਹੀ ਦੱਸਿਆ, ਮਿਲਕ ਕਪੈਸਿਟੀ 20 ਤੋਂ ਲੈ ਕੇ 30 ਕਿਲੋ ਤੱਕ ਦੀ ਰਹੂਗੀ ਇਹਨਾਂ ਦੀ। ਇਹਨਾਂ ਦੇ ਵਿੱਚ ਪਹਿਲਾ ਦੂਜਾ ਸੂਆ ਦੰਦਾਂ 'ਚ ਬੱਸੀਆਂ ਨੇ। ਤੁਹਾਨੂੰ ਆਪਾਂ ਕੱਲੀ ਕੱਲੀ ਵੱਛੀ ਦੀ ਡਿਟੇਲ ਦੇ ਦਾਂਗੇ ਫੋਨ ਤੇ। ਆ ਜਰਸੀ ਬੱਚਾ ਗਾ ਇੱਕ, ਦੇਖੋ ਦੋ ਦੰਦ ਬੱਚਾ ਗਾ, ਫੁੱਲ ਸਾਰਾ ਰਿਕਾਰਡ ਮਿਲ ਜੂਗਾ ਵੱਛੀ ਦਾ। ਪਹਿਲੇ ਸੂਏ ਦਾ ਮਾਂ ਦਾ ਰਿਕਾਰਡ ਆ ਜਿਹੜਾ ਇਹਦਾ 25-26 ਕਿਲੋ ਦਾ ਰਿਕਾਰਡ ਆ ਸਾਰਾ, ਕਿਹੜੇ ਸੀਮਨ ਦੀ ਆ, ਆਪਾਂ ਸਾਰਾ ਰਿਕਾਰਡ ਮਿਲ ਜੂ। ਅੱਗੇ ਆਹ ਵੱਛੀਆਂ ਨੇ ਫਾਰਮ ਵਾਲੀਆਂ, ਇਹਨਾਂ ਵੱਛੀਆਂ ਦਾ ਸਾਰਾ ਰਿਕਾਰਡ ਮਿਲ ਜੂ। ਇਹ ਕੱਚੀਆਂ ਨੇ, ਕੋਈ ਹਫਤੇ 10 ਦਿਨ ਦੀਆਂ ਕੱਚੀਆਂ ਨੇ ਵਿਚਾਲੇ ਵਿਚਾਲੇ, ਕੋਈ ਹਫਤੇ ਦੀ, 8 ਦਿਨ ਦੀ, 10 ਦਿਨ ਦੀ। ਦੇਖੋ ਬੁਲਬੁਲ ਦੇ ਬੱਚੇ ਨੇ ਵੱਛੀਆਂ ਦੋਨੇ, ਤਿੰਨੇ ਵੱਛੀਆਂ ਟੌਪ ਦੇ ਫਾਰਮ ਦੀਆਂ ਨੇ। ਕਿਸੇ ਵੀਰ ਨੇ ਤਿੰਨਾਂ ਦਾ ਜੋੜਾ ਪਾਉਣਾ ਹੋਇਆ, ਆਪਾਂ ਫੁੱਲ ਮਾਣ ਤਾਣ ਕੀਤਾ ਜਾਊਗਾ। ਸੋ ਆਹ ਸਾਰੇ ਹੀ ਲੋਟ ਆ ਜਿਹੜਾ 8, 9 ਬਸ 10 ਬੱਸੀਆਂ ਦਾ, ਇਹ ਸਾਰੀਆਂ ਬੱਸੀਆਂ ਹਫਤੇ 10 ਦਿਨ ਦੀਆਂ ਕੱਚੀਆਂ ਨੇ। ਕੋਈ ਮੇਰਾ ਵੀਰ ਆਊਗਾ ਆਪਣੇ ਫਾਰਮ ਤੇ ਤਾਂ ਖਾਲੀ ਨਹੀਂ ਮੁੜੂਗਾ। ਜਿੱਦਾਂ ਦੀ ਵੀ ਡਿਮਾਂਡ ਹੋਊਗੀ, ਜਰਸੀ, ਜਰਸੀ ਕ੍ਰਾਸ, HF breed ਦੇ ਵਿੱਚ ਬੱਸੀਆਂ ਮਿਲਣਗੀਆਂ। ਸੋ ਇੱਧਰ ਵੱਛੀਆਂ ਨੇ ਜਿਹੜੀਆਂ, ਆਹ ਵੱਛੀ ਦੇ ਹੱਥੀਂ ਚੁਆਈ ਵਾਲਾ ਥਣ ਲੱਗਿਆ ਹੋਇਆ। ਪਹਿਲੇ ਸੂਏ ਦਾ ਰਿਕਾਰਡ ਜਿਹੜਾ 30-35 ਕਿਲੋ ਦਾ ਗਾ, ਹਜੇ ਹਫਤੇ 10 ਦਿਨ ਦੀ ਕੱਚੀ ਆ ਵੱਛੀ। ਕੱਦ ਹਾਈਟ ਲੈਂਥ ਬਹੁਤ ਆ ਵੱਛੀ ਦੀ। ਦੇਖੋ ਥਣ ਹਵਾਨਾ ਬਹੁਤ ਚੰਗਾ ਲੱਗਿਆ ਵੱਛੀ ਨੂੰ। ਸੋ ਦੇਖ ਸਕਦੇ ਹੋ ਇਹ ਕੱਚੀਆਂ ਵੱਛੀਆਂ ਆ ਗਈਆਂ ਇੱਧਰ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।